ਹਾਂਜੀ, ਕੀ ਕਹੋਗੇ, ਅੱਜ ਮ੍ਰਿਤਕ ਦੇਹ ਪੁੱਜੀ ਹੈ ਤਾਂ ਅੰਤਿਮ ਸੰਸਕਾਰ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਕੀ ਕਹਿਣਾ, ਕਹਿਣਾ ਬਹੁਤ ਔਖਾ। ਗੱਲ ਇਹ ਆ ਵੀ ਜਿਸ ਤਰ੍ਹਾਂ ਹੁਣ ਸਾਡੇ ਨਗਰ ਦੇ ਵਿੱਚ ਮਾਤਮ ਦਾ ਅੱਜ ਦੁੱਖ ਦੀ ਜਿਹੜੀ ਘੜੀ ਆ, ਇਹ ਕੋਈ ਕਹੀ ਨਹੀਂ ਜਾ ਸਕਦੀ, ਅਸਹਿ ਆ ਗੱਲ। ਐਡਾ ਚੰਗਾ ਪਰਿਵਾਰ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ, ਜਿਨ੍ਹਾਂ ਨੇ ਨਗਰ ਦੀ ਸੇਵਾ ਕੀਤੀ ਕਾਫੀ ਚਮ- ਸਮਾਂ, ਉਹਨਾਂ ਦਾ ਪਰਿਵਾਰ ਇੰਨਾ ਚੰਗਾ ਪਰਿਵਾਰ, ਜੋ ਇਹ ਬੱਚੀ ਆਪਣਾ ਭਵਿੱਖ ਬਣਾਉਣ ਵਾਸਤੇ ਵਿਦੇਸ਼ ਦੀ ਧਰਤੀ ਤੇ ਗਈ ਸੀ। ਜੋ ਗੱਫੇ ਪਾਣੀ ਦੀ ਗੱਲ ਆ, ਰੋਟੀ ਦੀ, ਉਹ ਤੇ ਇੱਥੇ ਕੋਈ ਵੀ ਘਾਟਾ ਨਹੀਂ ਪੰਜਾਬ ਦੇ ਵਿੱਚ। ਬੱਚੇ ਆਪਣੀਆਂ ਡਿਗਰੀਆਂ ਲੈਣ ਵਾਸਤੇ, ਬੱਚੇ ਆਪਣਾ ਭਵਿੱਖ ਸਵਾਰਨ ਵਾਸਤੇ ਜਿਹੜੇ ਆ ਉਹ ਬਾਹਰਲੇ ਦੇਸ਼ਾਂ 'ਚ ਜਾਂਦੇ ਆ। ਜੇਕਰ ਇਹ ਸਾਡੇ ਦੇਸ਼ ਦੇ ਵਿੱਚ ਇਹ ਕੁਛ ਬੱਚਿਆਂ ਨੂੰ ਮਿਲਦਾ ਹੋਵੇ ਤੇ ਬੱਚੇ ਬਾਹਰ ਨਾ ਜਾਣ। ਇਹ ਜੋ ਬੱਚੀ ਸਾਡੀ ਇਹ ਏਡੀ ਮਤਲਬ ਜਿਹੜੀ ਸਾਡੇ ਇਲਾਕੇ ਨੂੰ, ਸਾਡੇ ਨਗਰ ਨੂੰ, ਪੰਜਾਬ ਨੂੰ ਇਹ ਜਿਹੜਾ ਝੰਜੋੜ ਕੇ ਰੱਖ ਦਿੱਤਾ। ਸਰਕਾਰਾਂ ਦੀ ਗੱਲ ਕਰਦੇ ਹਾਂ ਕਿ ਬਹੁਤਾ ਸਹਿਯੋਗ ਨਹੀਂ ਦਿੰਦੀਆਂ। ਜੇਕਰ ਬੱਚੀ ਦੀ ਲਾਸ਼ ਆਈ ਅੱਜ ਕਾਫੀ ਦਿਨਾਂ ਬਾਅਦ ਆਈ ਆ, ਜੇਕਰ ਸ- ਸਰਕਾਰਾਂ ਸਹਿਯੋਗ ਕਰਦੀਆਂ ਤੇ ਇਹ ਜਿਹੜੀ ਲਾਸ਼ ਹੈਗੀ, ਚਲੋ ਜੋ ਭਾਣਾ ਵਰਤ ਗਿਆ ਸੀ ਉਹ ਤੇ ਵਰਤੀ ਗਿਆ ਸੀਗਾ। ਇੰਨੇ ਦਿਨ ਜਿਹੜਾ ਪਰਿਵਾਰ ਨੇ ਜਿਹੜਾ ਇਹ ਦੁੱਖ ਭੋਗਿਆ, ਜਿਹੜਾ ਇਹ ਉਡੀਕ ਕਰਦੇ ਰਹੇ, ਇਹ ਨਾ ਕਰਨਾ ਪੈਂਦਾ। ਬਾਕੀ ਗੱਲ ਕਰਦੇ ਹਾਂ ਕਿ ਇਹ ਜੇਕਰ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਬਹੁਤ ਸਥਿਤੀ ਖਰਾਬ ਆ, ਲਾਅ ਐਂਡ ਆਰਡਰ ਬਹੁਤ ਖਰਾਬ। ਸਾਡੇ ਜ਼ਿਲ੍ਹੇ ਦੇ ਵਿੱਚ ਹੀ, ਤਰਨਤਾਰਨ ਦੇ ਵਿੱਚ ਹੀ ਬਹੁਤ ਜਿਹੜੀਆਂ ਜਿਹੜੀਆਂ ਮਾੜੀਆਂ ਘਟਨਾਵਾਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਵਾਪਰੀਆਂ। ਇਸੇ ਹੀ ਤਰ੍ਹਾਂ ਜਿਹੜਾ ਵਾ ਇੰਗਲੈਂਡ, ਕਨੇਡਾ, ਅਮਰੀਕਾ, ਜਿੱਥੇ ਵੀ ਕਰ ਲਓ ਗੱਲ, ਉੱਥੇ ਹੀ ਪੰਜਾਬੀਆਂ ਦੇ ਜਿਹੜੇ ਆ ਇਹ ਜਿਹੜੇ ਕਤਲ ਹੁੰਦੇ ਆ, ਇਹ ਜਿਹੜੀਆਂ ਗੋਲੀਆਂ ਚੱਲਦੀਆਂ ਵੱਜਦੀਆਂ। ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਸੇ ਹੀ ਤਰ੍ਹਾਂ ਗੁੰਡਾਗਰਦੀ ਆ। ਇਹ ਕੋਈ ਨਾ ਕੋਈ ਜਿਹੜੇ ਢੁਕਵੇਂ ਜਿਹੜੇ ਹੈਗੇ ਪ੍ਰਬੰਧ ਜਿਹੜੇ ਉਹ ਕਰਨੇ ਚਾਹੀਦੇ ਆ। ਸੋ ਉਹ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਇਲਾਕੇ ਭਰ ਦੀਆਂ ਸ਼ਖਸੀਅਤਾਂ ਆਈਆਂ, ਇਹਨਾਂ ਸਾਰਿਆਂ ਦਾ ਪਰਿਵਾਰ ਵੱਲੋਂ ਇਹ ਦੁੱਖ ਵੰਡਾਉਣ ਦੇ ਵਿੱਚ ਕੋਟਨ ਕੋਟ ਧੰਨਵਾਦ।
ਮਤਲਬ ਚਲੋ ਸਾਡੀ ਮਤਲਬ ਇੱਥੋਂ ਦੀ ਸਰਕਾਰ ਨੇ ਤੇ ਕੋਈ ਮਦਦ ਨਹੀਂ ਕੀਤੀ। ਸਾਡੇ ਉੱਥੇ ਰਿਸ਼ਤੇਦਾਰ ਹੈਗੇ ਸੀ, ਉਹ ਕਮਿਸ਼ਨਰ ਰਾਹੀਂ ਉਹਨਾਂ ਫਿਰ ਡੈੱਡ ਬੋਡੀ ਦੀ ਮਨਜ਼ੂਰੀ ਲੈ ਕੇ ਨਾ ਤੇ ਤਿੰਨ ਚਾਰ ਛੁੱਟੀਆਂ ਨਾ ਆਉਂਦੀ, ਤਿੰਨ ਚਾਰ ਛੁੱਟੀਆਂ ਤੋਂ ਪਹਿਲਾਂ ਸਾਡੇ ਨਾਲ ਹੋਰ ਪਹਿਲਾਂ ਆ ਜਾਂਦੀ। ਪਰ ਜੋ ਭਾਣੇ 'ਚ ਲਿਖਿਆ ਹੁੰਦਾ ਉਹਦੇ ਆਧਾਰ 'ਤੇ ਹੀ ਸਾਰਾ ਕੁਛ ਹੁੰਦਾ। ਪਰ ਸਾਡਾ ਬਹੁਤ ਨੇਕ ਬੱਚਾ ਜੀ, ਇਹੋ ਜਿਹੇ ਬੱਚੇ ਜੰਮਦੇ ਨਹੀਂ ਰੋਜ਼ ਰੋਜ਼।
ਕੋਈ ਕਾਤਲ ਕੁਤਲ ਵਾਲੇ ਫੜੇ ਗਏ?
ਹਾਂ, ਕਾਤਲ ਉਹਨਾਂ ਦੱਸਦੇ ਗੱਡੀਆਂ ਫੜ ਲਈਆਂ, ਬੰਦੇ ਵੀ ਉਹਨਾਂ ਟਰੇਸ ਕਰ ਲੈਣੇ, ਪਰ ਸਾਡੇ ਹੱਥ ਤੇ ਨਹੀਂ ਨਾ ਕੁਛ ਆਉਣਾ। ਛੱਡਦੀ ਨਹੀਂ ਸਰਕਾਰ, ਉਹ ਟਰੇਸ ਕਰਕੇ ਸਭ ਕੁਛ। ਚਲੋ ਜੋ ਉਹਨਾਂ ਦੇ ਮਤਲਬ ਆਧਾਰ ਤੇ ਦੇਣਗੇ ਸਜ਼ਾ ਜਾਂ ਜੋ ਵੀ ਆ, ਬੰਦੇ ਲੱਭ ਲੈਂਦੇ ਆ।